ਦੋਸਤੋ, ਪਿੰਡ ਦੀ ਪੰਚਾਇਤੀ ਚੋਣ ਨੂੰ ਲੈ ਕੇ ਜਿਹੜੀ ਵੀਡੀਓ ਅਸੀਂ ਪਿਛਲੇ ਦਿਨੀ ਪਾਈ ਸੀ, ਉਸ ਵੀਡੀਓ ਦੇ ਥੱਲੇ ਜਿਹੜੇ ਕਮੈਂਟ ਆਏ, ਉਹ ਵੀਡੀਓ ਸੀ ਕਿ ਹੁਣ ਬੀਏ ਪਾਸ ਨੇ ਜਿਹੜੇ ਉਹ ਬੰਦੇ ਹੀ ਪੰਚਾਇਤੀ ਚੋਣ ਲੜ ਸਕਦੇ ਨੇ, ਜਿਹੜੇ ਬੀਏ ਤੋਂ ਘੱਟ ਪੜ੍ਹੇ ਲਿਖੇ ਨੇ ਉਹ ਪੰਚਾਇਤੀ ਚੋਣ ਨਹੀਂ ਲੜ ਸਕਦੇ। ਵੈਸੇ ਦੋਸਤੋ, ਉਸ ਵੀਡੀਓ ਦੇ ਜਿਹੜੇ ਅਰਥ ਸੀ ਉਹ ਜ਼ਿਆਦਾ ਥੰਬਨੇਲ ਦੇਖ ਕੇ ਕੱਢੇ ਗਏ। ਸਾਡਾ ਜਿਹੜਾ ਮਤਲਬ ਸੀ ਕਹਿਣ ਦਾ ਉਸ ਵੀਡੀਓ ਦੇ ਵਿੱਚ, ਸਾਡਾ ਮਤਲਬ ਸੀ ਕਿ ਘੱਟੋ ਘੱਟ ਸਰਕਾਰ ਕੋਈ ਸਿੱਖਿਆ ਦਾ ਮਿਆਰ ਰੱਖੇ ਜਾਂ ਫਿਰ ਸਰਕਾਰ ਪੰਚਾਇਤਾਂ ਨੂੰ, ਸਰਪੰਚਾਂ ਨੂੰ ਕੋਈ ਬਕਾਇਦਾ ਟ੍ਰੇਨਿੰਗ ਦੇਵੇ ਐਜੂਕੇਸ਼ਨ ਦੀ, ਪੰਚਾਇਤੀ ਰਿਕਾਰਡ ਦੀ, ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ, ਕਿਹੜਾ ਅਧਿਕਾਰੀਆਂ ਤੋਂ ਆਪਾਂ ਨੇ ਕਿਹੜੇ ਕੰਮ ਲੈਣੇ ਨੇ, ਕਿਸ ਤਰੀਕੇ ਦੇ ਨਾਲ ਅਸੀਂ ਪਿੰਡ ਦਾ ਵਿਕਾਸ ਕਰਨਾ। ਇਹ ਗੱਲ ਸੀ ਦੋਸਤੋ। ਕੀ ਗੱਲਬਾਤ ਹੈ ਸਾਰੀ ਤੁਹਾਨੂੰ ਮੈਂ ਦੱਸੂੰਗਾ, ਪਰ ਜਿਹੜੇ ਦੋਸਤ ਨਵੇਂ ਆਏ ਨੇ ਉਹਨਾਂ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣਾ ਚੈਨਲ ਹੈ Punjabi Viewership। ਇਸ ਚੈਨਲ ਦੇ ਉੱਪਰ ਪੰਜਾਬ ਦੀਆਂ ਪੰਚਾਇਤਾਂ ਦੀ ਗੱਲ ਹੁੰਦੀ ਹੈ, ਪੰਜਾਬ ਦੇ ਹੋਰ ਹਾਲਾਤਾਂ ਦੀ ਗੱਲ ਹੁੰਦੀ ਹੈ। ਜਿਹੜੇ ਦੋਸਤ ਦੇਖਦੇ ਨੇ ਉਹ ਤਾਂ ਜਾਣਦੇ ਨੇ, ਜਿਹੜੇ ਨਵੇਂ ਆਏ ਨੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਫਿਰ ਮੈਂ ਦੱਸੂੰਗਾ ਕਿ ਪਿਛਲੇ ਦਿਨੀ ਪ੍ਰੋਬਲਮ ਕਿੱਥੇ ਆਈ ਉਸ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਦੋਸਤੋ ਚੈਨਲ ਨੂੰ ਕਰੋ ਸਬਸਕ੍ਰਾਈਬ, ਫਿਰ ਕਰਦੇ ਹਾਂ ਆਪਾਂ ਸਰਪੰਚੀ ਚੋਣ ਬਾਰੇ ਗੱਲਬਾਤ। ਸੋ ਧੰਨਵਾਦ ਦੋਸਤੋ ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਦੋਸਤੋ, ਗੱਲ ਕੀ ਹੈ? ਗੱਲ ਸੀ ਕਿ ਕਈ ਦਿਨਾਂ ਤੋਂ ਲਗਾਤਾਰ ਦੋਸਤਾਂ ਦੇ ਕਮੈਂਟ ਆ ਰਹੇ ਸੀ ਕਿ ਦੋਸਤ ਕਹਿ ਰਹੇ ਸੀ ਕਮੈਂਟਾਂ ਦੇ ਵਿੱਚ ਕਿ ਸਰਕਾਰ ਕੋਈ ਇੱਦਾਂ ਦਾ ਕ੍ਰਾਈਟੇਰੀਆ ਰੱਖੇ ਕਿ ਐਜੂਕੇਸ਼ਨ ਜਿਹੜੀ ਹੈਗੀ ਹੈ ਉਹ ਮਿੱਥੀ ਜਾਵੇ ਕਿ ਜਿਹੜੇ ਬੰਦੇ ਨੇ ਪੰਚਾਇਤੀ ਚੋਣ ਲੜਨੀ ਹੈ, ਭਾਵੇਂ ਸਰਪੰਚੀ ਦੀ ਚੋਣ ਲੜਨੀ ਹੈ, ਪੰਚੀ ਦੀ ਚੋਣ ਲੜਨੀ ਹੈ, ਪੰਚਾਇਤ ਸੰਮਤੀ ਦੀ ਚੋਣ ਲੜਨੀ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨੀ ਹੈ, ਕਿ ਕੋਈ ਐਜੂਕੇਸ਼ਨ ਦਾ ਜਿਹੜਾ ਮਿਆਰ ਹੈ ਉਹ ਮਿਆਰ ਹੋਵੇ ਕਿ ਕੋਈ ਪੜ੍ਹੇ ਲਿਖਿਆ ਬੰਦਾ ਸਿਸਟਮ ਦੇ ਵਿੱਚ ਆਵੇ। ਤਾਂ ਇਹਦੇ ਤੇ ਅਸੀਂ ਵੀਡੀਓ ਬਣਾਈ ਸੀ ਕਿ ਪੜ੍ਹੇ ਲਿਖੇ ਬੰਦਾ ਜੇਕਰ ਪੰਚਾਇਤੀ ਸਿਸਟਮ ਦੇ ਵਿੱਚ ਆ ਕੇ ਕੰਮ ਕਰਦਾ ਤਾਂ ਉਹਦੇ ਕੀ ਉਸ ਚੀਜ਼ ਦੇ ਅਰਥ ਹੁੰਦੇ ਨੇ। ਤਾਂ ਦੋਸਤਾਂ ਨੇ ਲਿਖਿਆ ਕਿ ਅਨਪੜ੍ਹ ਬੰਦਾ ਵੀ ਪਿੰਡ ਦਾ ਸਰਪੰਚ ਬਣ ਸਕਦਾ, ਅਨਪੜ੍ਹ ਬੰਦਾ ਕੋਲ ਵੀ ਬਥੇਰਾ ਤਜਰਬਾ ਹੁੰਦਾ। ਬਿਲਕੁਲ ਦੋਸਤੋ, ਕਿਉਂਕਿ ਜਿਹੜੇ ਤਜਰਬੇ ਨੇ ਇਹ ਕਾਗਜ਼ੀ ਡਿਗਰੀਆਂ ਦੇ ਨਾਲ ਨਹੀਂ ਆਉਂਦੇ, ਇਹ ਜ਼ਿੰਦਗੀ ਦੇ ਵਿੱਚ ਧੱਕੇ ਖਾ ਕੇ ਆਉਂਦੇ ਨੇ। ਜਿਹੜੇ ਬੰਦੇ ਕੋਲੇ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਤਜਰਬੇ ਨੇ, ਉਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਕੂਹਣੀ ਮੋੜ ਦੇਖੇ ਹੋਏ ਨੇ, ਬੜੇ ਹਾਲਾਤ ਦੇਖੇ ਹੋਏ ਨੇ। ਡਿਗਰੀਆਂ ਹੋਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਇਹ ਗੱਲ ਅਸੀਂ ਮੰਨਦੇ ਹਾਂ ਕਿ ਜਿਹੜੇ ਬੰਦੇ ਦੇ ਕੋਲੇ ਤਜਰਬਾ, ਉਹ ਬੰਦਾ ਪੜ੍ਹਾਈਆਂ ਨੂੰ ਵੀ ਮਾਤ ਪਾਉਂਦਾ। ਨਹੀਂ, ਪੜ੍ਹੇ ਲਿਖੇ ਬੇਵਕੂਫ ਵੀ ਬੜੇ ਨੇ। ਹੁਣ ਤੱਕ ਜਿਹੜਾ ਵੀ ਨੁਕਸਾਨ ਕੀਤਾ ਉਹ ਪੜ੍ਹੇ ਲਿਖਿਆਂ ਨੇ ਹੀ ਕੀਤਾ। ਤਾਂ ਸਾਡਾ ਮਤਲਬ ਸੀ ਇਹ, ਮਤਲਬ ਇਹ ਨਹੀਂ ਸੀ ਕਹਿਣ ਦਾ ਕਿ ਸਰਕਾਰ ਨੇ ਕਿਹਾ ਕਿ ਹੁਣ ਬੀਏ ਪਾਸ ਬੰਦਾ ਹੀ ਚੋਣ ਲੜੂਗਾ। ਤੁਸੀਂ ਵੀਡੀਓ ਜਾ ਕੇ ਚੈਨਲ ਤੇ ਉਹ ਦੇਖ ਵੀ ਸਕਦੇ ਹੋ, ਲੱਖਾਂ ਦੀ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਉਹ ਵੀਡੀਓ ਚੱਲੀ ਤੇ ਸੈਂਕੜੇ ਕਮੈਂਟ ਥੱਲੇ ਆਏ ਹੋਏ ਨੇ। ਤੁਸੀਂ ਉਹ ਵੀਡੀਓ ਦੇਖਿਓ, ਫਿਰ ਤੁਹਾਨੂੰ ਸਾਰੀ ਗੱਲ ਜਿਹੜੀ ਉਹ ਕਲੀਅਰ ਹੋ ਜੂਗੀ। ਸਾਡੇ ਕਹਿਣ ਦਾ ਮਤਲਬ ਸੀ ਕਿ ਸਰਕਾਰ ਕੋਈ ਟ੍ਰੇਨਿੰਗ ਕੈਂਪ ਦਾ ਇੰਤਜ਼ਾਮ ਕਰੇ ਜਾਂ ਕੋਈ ਘੱਟੋ ਘੱਟ ਕੇ ਭਾਵੇਂ ਅਨਪੜ੍ਹ ਸਰਪੰਚ ਵੀ ਹੈ, ਸਰਕਾਰ ਕੋਈ ਇੱਦਾਂ ਦਾ ਸਿਸਟਮ ਬੰਨੇ ਕਿ ਉਸ ਅਨਪੜ੍ਹ ਸਰਪੰਚ ਨੂੰ, ਜਿਹੜਾ ਤਜਰਬੇ ਦੇ ਨਾਲ ਲੈਸ ਬੰਦਾ, ਉਹਨੂੰ ਵੀ ਘੱਟੋ ਘੱਟ ਗ੍ਰੈਜੂਏਸ਼ਨ ਲੈਵਲ ਤੱਕ ਦਾ ਗਿਆਨ ਹੋ ਜੇ ਕਿ ਪੰਚਾਇਤ ਅਸੀਂ ਚਲਾਉਣੀ ਕਿੱਦਾਂ। ਤਜਰਬਾ ਹੁੰਦਾ ਪਰ ਕਾਗਜ਼ੀ ਗੱਲਾਂ ਦੇ ਵਿੱਚ ਮਾਰ ਖਾ ਜਾਂਦੇ ਨੇ, ਵੱਡੇ ਅਧਿਕਾਰੀਆਂ ਨੂੰ ਸਮਝਣ ਦੇ ਵਿੱਚ ਉਹ ਮਾਰ ਖਾ ਜਾਂਦੇ ਨੇ, ਕਿਉਂਕਿ ਸਾਰਾ ਖੇਲ ਹੀ ਰਿਕਾਰਡ ਦਾ ਹੁੰਦਾ, ਸਾਰਾ ਖੇਲ ਹੀ ਦੋਸਤੋ ਅੰਕੜਿਆਂ ਦਾ ਹੁੰਦਾ, ਸਾਰੀ ਇਹ ਗੱਲਬਾਤ ਹੈ। ਇੱਦਾਂ ਦੀ ਕੋਈ ਗੱਲ ਨਹੀਂ ਬਾਤ ਨਹੀਂ ਹੈਗੀ ਕਿ ਅਨਪੜ੍ਹ ਬੰਦਾ ਚੋਣ ਨਹੀਂ ਲੜ ਸਕਦਾ। ਇੱਦਾਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ, ਕੋਈ ਕਾਨੂੰਨ ਨਹੀਂ ਹੋਇਆ, ਕਿਉਂਕਿ ਜੇ ਇੱਦਾਂ ਦਾ ਕੋਈ ਕ੍ਰਾਈਟੇਰੀਆ ਮਿੱਥ ਜਾਵੇ ਕਿ ਜਿਹੜਾ ਪਿੰਡ ਦਾ ਸਰਪੰਚ ਹੋਊਗਾ ਜਾਂ ਸਰਪੰਚੀ ਦੀ ਚੋਣ ਲੜੂਗਾ ਉਸ ਬੰਦੇ ਦੀ ਬੀਏ ਕੀਤੀ ਹੋਵੇ, ਤਾਂ ਪੰਜਾਬ ਦੇ ਐਮਐਲਏ ਕਿੱਥੇ ਜਾਣਗੇ, ਪੰਜਾਬ ਦੇ ਲੀਡਰ ਕਿੱਥੇ ਜਾਣਗੇ, ਪੰਜਾਬ ਦੇ ਬਥੇਰੇ ਸਾਬਕਾ ਐਮਐਲਏ, ਮੌਜੂਦਾ ਐਮਐਲਏ ਕਿੱਥੇ ਜਾਣਗੇ? ਕਿਉਂਕਿ ਬਥੇਰੇ ਤਾਂ ਦਸ ਵੀ ਨਹੀਂ ਪੜ੍ਹੇ ਹੋਏ ਹੈਗੇ। ਪੰਜਾਬ ਦੇ ਜਿਹੜੇ ਐਮਐਲਏ ਨੇ, ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦੇ ਨੇ ਸਾਰੇ, ਬਥੇਰਿਆਂ ਕੋਲ ਤਾਂ ਦਸਵੀਂ ਦਾ ਸਰਟੀਫਿਕੇਟ ਵੀ ਨਹੀਂ ਹੈ, ਬਥੇਰੇ ਤਾਂ ਸਕੂਲ ਦੇ ਪਿੱਛੋਂ ਵੀ ਨਹੀਂ ਨਿਕਲੇ ਹੋਣੇ, ਬਥੇਰੇ ਡਿਗਰੀਆਂ ਵਾਲੇ ਵੀ ਹੈਗੇ ਨੇ ਨੌਜਵਾਨ, ਪਰ ਬਥੇਰੇ ਘੱਟ ਪੜ੍ਹੇ ਲਿਖੇ ਨੇ। ਸੋ ਫਿਰ ਉਹ ਕਿੱਥੇ ਜਾਣਗੇ ਜਿਹੜੇ ਐਮਐਲਏ ਨੇ? ਸੋ ਇਦਾਂ ਦੀ ਦੋਸਤੋ ਕੋਈ ਗੱਲ ਨਹੀਂ ਹੈਗੀ, ਕੋਈ ਵੀ ਬੰਦਾ ਚੋਣ ਲੜ ਸਕਦਾ। ਜਿਨ੍ਹਾਂ ਨੇ ਵੀਡੀਓ ਦੀ ਉਹ ਕਨਫਿਊਜ਼ਨ ਹੋਈ ਹੈ, ਇੱਕ ਵਾਰ ਉਸ ਵੀਡੀਓ ਨੂੰ ਸੁਣਨ, ਸਾਰੇ ਸਿਰੇ ਤੋਂ ਸੁਣਨ। ਸੋ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਸ ਚੈਨਲ ਦੇ ਉੱਪਰ ਇੱਕ ਤੋਂ ਇੱਕ ਵੀਡੀਓ ਮਿਲੂਗੀ।